ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਉਮੀਦ ਕਰਦਾ ਹਾਂ ਸਭ ਲੋਕ ਬੜੀਆ ਹੋਵੋਗੇ। ਤੇ ਅੱਜ ਦੀ ਵੀਡੀਓ 'ਚ ਅਸੀਂ ਗੱਲ ਕਰਾਂਗੇ S S W C D Punjab Anganwadi recruitment ਦੋ ਹਜ਼ਾਰ ਪੱਚੀ ਦੀ। ਅਪਲਾਈ ਕਿਵੇਂ ਕਰਨਾ ਆ? ਇਕਾਹਠ ਸੌ ਦਸ ਆਂਗਣਵਾੜੀ ਵਰਕਰ ਤੇ ਹੈਲਪਰ ਦੀ ਪੋਸਟ ਆ, ਠੀਕ ਹੈ ਜੀ? ਤੇ ਸਭ ਗੱਲ ਕਰਾਂਗੇ, ਠੀਕ ਹੈ? ਵੂਮੈਨ, ਉਹਨੂੰ ਛੱਡੋ। ਵੈਕੈਂਸੀ ਹੈਗੀ ਆਂਗਣਵਾੜੀ ਭਰਤੀ ਦੋ ਹਜ਼ਾਰ ਪੱਚੀ। ਆਰਗੇਨਾਈਜੇਸ਼ਨ ਹੈਗੀ Women and Child Development Department। Post ਦਾ ਨਾਮ ਹੈਗਾ ਇਕਾਹਠ ਸੌ ਦਸ। ਟੋਟਲ ਪੋਸਟ ਹੈਗੀ ਆਂਗਣਵਾੜੀ ਵਰਕਰ, ਆਂਗਣਵਾੜੀ ਹੈਲਪਰ। ਅਪਲਾਈ ਮੋਡ ਹੈਗਾ ਇਹਨਾਂ ਦਾ online। S S W C D Punjab Anganwadi recruitment ਦੋ ਹਜ਼ਾਰ ਪੱਚੀ। Age limit ਹੈਗੀ, ਮਿਨੀਮਮ ਹੈਗੀ ਅਠਾਰਾਂ ਸਾਲ, ਮੈਕਸਿਮਮ ਹੈਗੀ ਸੈਂਤੀ ਸਾਲ। ਤੇ ਐਪਲੀਕੇਸ਼ਨ ਫੀਸ ਜਨਰਲ, ਓ ਬੀ ਸੀ ਲਈ ਪੰਜ ਸੌ, S C, S T, P W D ਲਈ ਢਾਈ ਸੌ, ਠੀਕ ਹੈ ਜੀ? ਤੇ ਸਿਲੈਕਸ਼ਨ ਪ੍ਰੋਸੈਸ, ਕੋਈ ਐਗਜ਼ਾਮ ਨਹੀਂ ਹੋਣਾ, ਕੋਈ ਇੰਟਰਵਿਊ ਨਹੀਂ ਹੋਣਾ, ਡਾਕੂਮੈਂਟ ਵੈਰੀਫਿਕੇਸ਼ਨ ਹੋਣੀ ਹੈ, ਠੀਕ ਹੈ ਜੀ? ਉਸ ਤੋਂ ਬਾਅਦ ਆਂਗਣਵਾੜੀ ਵਰਕਰ ਜਿਹੜੇ ਆ, ਉਹ ਟਵੈਲਥ ਪਾਸ ਹੁੰਦੀ ਹੈ, ਆਂਗਣਵਾੜੀ ਹੈਲਪਰ ਹੁੰਦੀ ਹੈ ਟੈਂਥ ਪਾਸ, ਠੀਕ ਹੈ ਜੀ? ਇੰਪੋਰਟੈਂਟ ਡਾਕੂਮੈਂਟ ਲੱਗਣੇ passport size photograph, signature, Aadhaar card, education certificate, caste certificate, age proof। ਉਸ ਤੋਂ ਨੋਟੀਫਿਕੇਸ਼ਨ ਚੈੱਕ ਕਰ ਸਕਦੇ ਹੋ ਤੁਸੀਂ। ਬਾਕੀ ਕੈਂਡੀਡੇਟ ਨੂੰ ਅਫੀਸ਼ੀਅਲ ਨੋਟੀਫਿਕੇਸ਼ਨ ਜ਼ਰੂਰ ਰੀਡ ਕਰਨੀ ਚਾਹੀਦੀ ਹੈ ਅਫੀਸ਼ੀਅਲ ਵੈਬਸਾਈਟ ਤੋਂ। ਜੇ ਤਾਂ ਆਨਲਾਈਨ ਵੈਕੈਂਸੀ ਹੈਗੀ, then ਉਹਨਾਂ ਨੂੰ ਲਿੰਕ ਤੇ ਕਲਿੱਕ ਕਰਨਾ ਚਾਹੀਦਾ ਤੇ ਵਿਜ਼ਿਟ ਕਰਨਾ ਚਾਹੀਦਾ ਅਫੀਸ਼ੀਅਲ ਵੈਬਸਾਈਟ ਤੇ। Then register ਕਰਨਾ ਚਾਹੀਦਾ ਆਪਣੇ ਆਪ ਨੂੰ, ਆਲ ਇਨਫੋਰਮੇਸ਼ਨ ਆਪਣੀਆਂ, ਪਰਸਨਲ ਡਿਟੇਲ, ਐਜੂਕੇਸ਼ਨ, ਫੀਸ। ਤੇ ਯਾਦ ਰੱਖਿਓ, ਅਪਲੋਡ ਕਰੋ correct photo, signature online mode 'ਚ। ਜੇ ਤਾਂ ਆਫਲਾਈਨ ਵੈਕੈਂਸੀ ਹੈਗੀ, then form fill ਕਰੋ ਤੇ ਬਾਕੀ ਉਹਨਾਂ ਦੇ ਐਡਰੈਸ ਤੇ ਸੈਂਡ ਕਰ ਦਿਓ। ਉਸ ਤੋਂ ਬਾਅਦ ਪੇ ਕਰੋ by credit card, debit card, online banking ਤੇ ਵੀ ਉਹ ਵੈਬਸਾਈਟ ਤੇ ਰਹੋ। ਬਾਕੀ ਤੁਹਾਨੂੰ ਨਵੀਆਂ ਨਵੀਆਂ ਅਪਡੇਟ ਮਿਲਦੀਆਂ ਰਵਾਂ ਰਹੂਗੀਆਂ। ਤੇ ਉੱਨੀ ਤਰੀਕ ਦੋ ਹਜ਼ਾਰ ਉੱਨੀ ਨਵੰਬਰ ਦੋ ਹਜ਼ਾਰ ਪੱਚੀ ਤੋਂ ਸਟਾਰਟਿੰਗ ਆ, ਠੀਕ ਹੈ ਜੀ? ਤੇ ਲਾਸਟ ਡੇਟ ਹੈਗੀ ਦਸ ਦਸੰਬਰ ਦੋ ਹਜ਼ਾਰ ਪੱਚੀ, ਠੀਕ ਹੈ ਜੀ? ਤੇ ਬਾਕੀ ਦੇਖ ਸੁਣ ਕੇ ਕਰਿਆ ਕਰੋ। ਹਮੇਸ਼ਾ ਟਰਸਟਡ ਵੈਬਸਾਈਟ ਤੇ ਜਾਣਾ ਆ, ਕੋਈ ਫਰਾਡ, ਕੋਈ ਫੇਕ ਵੈਬਸਾਈਟ ਤੇ ਨਹੀਂ ਜਾਣਾ ਕਦੀ ਵੀ, ਠੀਕ ਹੈ? ਮਿਲਦੇ ਹਾਂ ਅਗਲੀ ਵੀਡੀਓ 'ਚ, ਠੀਕ ਹੈ ਜੀ? Okay, bye.